ਸਭ ਤੋਂ ਪਹਿਲਾਂ ਸਭ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ, ਲੁਧਿਆਣੇ ਦੀਆਂ ਨੂੰ, ਦੇਸ਼ ਵਿਦੇਸ਼ ਦੀਆਂ ਨੂੰ, ਪੂਰੇ ਭਾਰਤ ਦੀਆਂ ਸੰਗਤਾਂ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਹੋਏ, ਕਿਉਂਕਿ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਹੈ।
ਕਾਫੀ ਸਾਲਾਂ ਤੋਂ ਅਸੀਂ ਇਹ ਸੰਗਤ ਵਿੱਚ ਅਸੀਂ ਇਕੱਠੇ ਹੋ ਕੇ ਰਲ ਮਿਲ ਕੇ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਮਨਾਉਂਦੇ ਆਏ ਹਾਂ।
ਬਹੁਤ ਸਾਰੇ ਬੱਚੇ ਇੱਥੋਂ ਅਰਦਾਸਾਂ ਬੇਨਤੀਆਂ ਕਰਾ ਕੇ ਵਿਦੇਸ਼ ਦੀ ਯਾਤਰਾ ਤੇ ਗਏ ਨੇ ਪੜ੍ਹਨ ਵਾਸਤੇ, ਬਾਹਰ ਮਾਨ ਸਨਮਾਨ ਮਿਲ ਰਿਹਾ ਤੇ ਸੰਗਤਾਂ ਦਾ ਬਹੁਤ ਹੀ ਇਹ ਗੁਰਦੁਆਰਾ ਸਾਹਿਬ ਦੇ ਨਾਲ ਲਗਾਅ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ ਨੇ।
ਸੰਗਤ 'ਚ ਇੰਨਾ ਉਤਸ਼ਾਹ ਹੈ ਕਿ ਖੜਨ ਦੀ ਵੀ, ਆਪ ਜੀ ਦੇਖ ਸਕਦੇ ਹੋ, ਖੜਨ ਦੀ ਵੀ ਕਿਤੇ ਜਗ੍ਹਾ ਨਹੀਂ ਹੈ, ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈ। ਆਨੰਦ ਹੀ ਆਨੰਦ ਹੈ। ਜਿੱਥੇ ਵੀ ਦੇਖੋ ਸੰਗਤ ਬੈਠੀ ਹੋਈ ਆਪ ਨੂੰ ਨਜ਼ਰ ਆਏਗੀ ਜੀ।
ਸਤਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਸੰਗਤਾਂ 'ਚ ਪਿਆਰ ਸਤਿਕਾਰ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਹੋਕਾ ਹੀ ਪਿਆਰ ਸਤਿਕਾਰ ਦਾ ਦਿੱਤਾ ਸੀ ਤੇ ਉਸੇ ਤਰ੍ਹਾਂ ਸੰਗਤਾਂ ਦਾ ਬੜਾ ਪਿਆਰ ਸਤਿਕਾਰ ਹੈ ਤੇ ਸੰਗਤਾਂ ਗੁਰੂ ਕੇ ਲੰਗਰਾਂ ਵਾਸਤੇ ਵੀ ਰਸਦਾਂ ਲੈ ਕੇ ਆ ਰਹੀਆਂ ਨੇ ਤੇ ਮਾਇਆ ਦੇ ਨਾਲ ਵੀ ਸਾਨੂੰ ਬਹੁਤ ਸੰਗਤਾਂ ਸਾਥ ਦੇ ਰਹੀਆਂ ਨੇ।
ਵਿਆਹ ਪੁਰਬ ਦੇ ਸੰਬੰਧ ਦੇ ਵਿੱਚ ਅੱਜ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਔਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈਗਾ ਔਰ ਸਟਾਲ ਲੰਗਰਾਂ ਹਾਲ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ, ਤਰ੍ਹਾਂ ਤਰ੍ਹਾਂ ਦੇ ਸਟਾਲ ਲੱਗੇ ਆ ਔਰ ਸੰਗਤਾਂ ਨੂੰ ਬੜੀਆਂ ਝੂਮ ਕੇ ਦਰਸ਼ਨ ਦਿਦਾਰੇ ਕਰ ਰਹੀਆਂ।
ਤੇ ਮੈਂ ਮਾਲਕ ਤੇ ਤਾਂ ਇਹੀ ਬੇਨਤੀ ਕਰਦਾ ਕਿ ਸਾਰੇ ਆਪਾਂ ਇਸੇ ਤਰ੍ਹਾਂ ਮਿਲ ਵਰਤ ਕੇ, ਕੋਈ ਕਿਸੇ ਦਾ ਦੁਬਿਧਾ ਨਾ ਰਹੇ, ਕੋਈ ਕਿਸੇ ਬੈਰ ਵਿਰੋਧ ਨਾ ਰਹੇ। ਸਾਰੇ ਦੇਖੋ ਇੱਥੇ ਰਲ ਕੇ, ਇੱਥੇ ਕੋਈ ਪਤਾ ਲੱਗਦਾ ਵੀ ਕੌਣ ਹੈ ਕੌਣ ਨਹੀਂ। ਸਾਰੇ ਅਸੀਂ ਇੱਕ ਮਿੱਕ ਹੋ ਕੇ ਅਸੀਂ ਦਿਨ ਮਨਾ ਰਹੇ ਹਾਂ।
ਤੇ ਬੱਚਿਆਂ 'ਚ ਇੰਨਾ ਲਗਨ ਹੈ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਤੀ, ਬਾਣੀ ਦੇ ਪ੍ਰਤੀ, ਸਿੱਖੀ ਦੇ ਪ੍ਰਤੀ, ਤੇ ਅਸੀਂ ਕਹਿੰਦੇ ਹਾਂ ਕਿ ਸਾਡੀ ਇਹੀ ਫੁਲਵਾੜੀ ਹੈ। ਵੱਧ ਤੋਂ ਵੱਧ ਸਾਡੇ ਬੱਚੇ ਗੁਰਸਿੱਖੀ ਨਾਲ ਜੁੜਨ। ਬੜੀ ਸ਼ਰਧਾ ਭਾਵਨਾ ਨਾਲ ਅੱਜ ਦਾ ਇਹ ਪਾਵਨ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ। ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਜੋ ਆਪ ਜੀ ਦੇਖ ਰਹੇ ਹੋ, ਠਾਠਾਂ ਮਾਰਦਾ ਸੰਗਤਾਂ ਦਾ ਇਕੱਠ, ਕਿ ਖਲੋਣ ਨੂੰ ਜਗ੍ਹਾ ਨਹੀਂ, ਬੈਠਣ ਨੂੰ ਜਗ੍ਹਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. Ludhiana Live ਦੇ ਸਾਰੇ ਦਰਸ਼ਕਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਇਸ ਵੇਲੇ ਹੈਗੇ ਲੁਧਿਆਣਾ ਸ਼ਹਿਰ ਦੇ ਗੁਰਦੁਆਰਾ ਗਊ ਘਾਟ ਦੇ ਵਿੱਚ ਤੇ ਆਓ ਫਿਰ ਗੱਲ ਕਰਦੇ ਹਾਂ ਕਿਸ ਪ੍ਰਕਾਰ ਦੇ ਨਾਲ ਅੱਜ ਵਿਆਹ ਪੁਰਬ ਜਿਹੜਾ ਵਾ ਗਊ ਘਾਟ ਦੇ ਵਿੱਚ ਮਨਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਭ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ, ਲੁਧਿਆਣੇ ਦੀਆਂ ਨੂੰ, ਦੇਸ਼ ਵਿਦੇਸ਼ ਦੀਆਂ ਨੂੰ, ਪੂਰੇ ਭਾਰਤ ਦੀਆਂ ਸੰਗਤਾਂ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਹੋਏ, ਕਿਉਂਕਿ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਹੈ। ਸਤਿਗੁਰੂ ਕਿਰਪਾ ਕਰਨ, ਸਭ ਨੂੰ ਖੁਸ਼ੀਆਂ ਖੇੜੇ ਬਖਸ਼ਣ, ਸਭ ਦੇ ਕਾਰੋਬਾਰ 'ਚ ਬਰਕਤਾਂ ਪਾਉਣ। ਅੱਜ ਵੇਖੋ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਏ ਅੰਮ੍ਰਿਤ ਵੇਲੇ 2:30 ਵਜੇ ਨਾਲ ਦੀਵਾਨਾਂ ਦੀ ਆਰੰਭਤਾ ਹੋ ਗਈ ਸੀ।
ਉਦੋਂ ਤੇ ਸੰਗਤਾਂ ਦਾ ਪੂਰਾ ਜ਼ੋਰ ਸ਼ੋਰ ਹੈ, ਪੂਰੀ ਖੁਸ਼ੀ ਦੇ ਨਾਲ ਸੰਗਤਾਂ ਦਾ ਹੜ੍ਹ ਆ ਰਿਹਾ। ਸਤਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਸੰਗਤਾਂ 'ਚ ਪਿਆਰ ਸਤਿਕਾਰ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਹੋਕਾ ਹੀ ਪਿਆਰ ਸਤਿਕਾਰ ਦਾ ਦਿੱਤਾ ਸੀ ਤੇ ਉਸੇ ਤਰ੍ਹਾਂ ਸੰਗਤਾਂ ਦਾ ਬੜਾ ਪਿਆਰ ਸਤਿਕਾਰ ਹੈ ਤੇ ਸੰਗਤਾਂ ਗੁਰੂ ਕੇ ਲੰਗਰਾਂ ਵਾਸਤੇ ਵੀ ਰਸਦਾਂ ਲੈ ਕੇ ਆ ਰਹੀਆਂ ਨੇ ਤੇ ਮਾਇਆ ਦੇ ਨਾਲ ਵੀ ਸਾਨੂੰ ਬਹੁਤ ਸੰਗਤਾਂ ਸਾਥ ਦੇ ਰਹੀਆਂ ਨੇ, ਹਰ ਪੱਖੋਂ ਸਾਥ ਦੇ ਰਹੀਆਂ ਨੇ, ਗੁਰੂ ਦੇ ਦਰ ਵਾਸਤੇ ਸੇਵਾ ਨਿਭਾ ਰਹੀਆਂ ਨੇ। ਸੋ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਤੇ ਸਾਰੇ ਜਿੰਨੇ ਵੀ ਸਮਾਗਮ ਨੇ ਸੰਗਤਾਂ ਦੇ ਸਹਿਯੋਗ ਨਾਲ ਮਨਾਏ ਜਾਂਦੇ ਨੇ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਸਥਾਨ ਹੈ, ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪ ਚਰਨ ਪਾਏ ਨੇ ਤੇ ਸਾਰੇ ਲੁਧਿਆਣੇ ਨੂੰ ਭਾਗ ਲਾਏ ਨੇ। ਇਸੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਲੋਕਾਂ ਦੇ ਕਿਹੜੇ ਕਿਹੜੇ ਵੱਡੇ ਕਾਰੋਬਾਰ ਨੇ ਸੰਗਤਾਂ ਦੇ, ਦਿਨ ਦੁਗਣਾ ਰਾਤ ਚੌਗੁਣੀਆਂ ਕਰਕੇ ਸਤਿਗੁਰੂ ਤਰੱਕੀਆਂ ਬਖਸ਼ ਰਹੇ ਨੇ ਤੇ ਸੰਗਤਾਂ ਵੀ ਬੜਾ ਪਿਆਰ ਤੇ ਚਾਅ ਕਰਦੀਆਂ ਨੇ। ਇੱਥੇ ਆ ਕੇ ਪਾਠ ਵੀ ਰਖਾਉਂਦੀਆਂ ਨੇ, ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਦੇ ਪਾਠ, ਸਹਿਜ ਪਾਠ, ਅਰਦਾਸਾਂ ਬੇਨਤੀਆਂ ਜੋੜੀਆਂ ਕਰਾ ਕੇ ਜਾਂਦੇ ਨੇ। ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਹੁਤ ਸਾਰੇ ਬੱਚੇ ਇੱਥੋਂ ਅਰਦਾਸਾਂ ਬੇਨਤੀਆਂ ਕਰਾ ਕੇ ਵਿਦੇਸ਼ ਦੀ ਯਾਤਰਾ ਤੇ ਗਏ ਨੇ ਪੜ੍ਹਨ ਵਾਸਤੇ, ਬਾਹਰ ਮਾਨ ਸਨਮਾਨ ਮਿਲ ਰਿਹਾ। ਤੇ ਸੰਗਤਾਂ ਦਾ ਬਹੁਤ ਹੀ ਇਹ ਗੁਰਦੁਆਰਾ ਸਾਹਿਬ ਦੇ ਨਾਲ ਲਗਾਅ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ ਨੇ, ਉਹਨਾਂ ਦਾ ਇਤਿਹਾਸਕ ਸਥਾਨ ਹੈ। ਤੇ ਸਤਿਗੁਰੂ ਕਿਰਪਾ ਕਰੇ, ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਬਟਾਲੇ ਦੀ ਧਰਤੀ ਤੇ ਗਏ ਸੀ ਵਿਆਹਣ ਵਾਸਤੇ, ਤੇ ਅੱਜ ਆਪਾਂ ਉਹੀ ਵਿਆਹ ਪੁਰਬ ਅੱਜ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੇ ਲੁਧਿਆਣੇ ਵਿਖੇ ਮਨਾ ਰਹੇ ਹਾਂ ਸੰਗਤਾਂ ਦੇ ਸਹਿਯੋਗ ਨਾਲ। ਆਪ ਸਭ ਦਾ ਧੰਨਵਾਦ ਹੈ ਜੋ ਸਮੇਂ ਚੋਂ ਸਮਾਂ ਕੱਢ ਕੇ ਇਸ ਵਿਆਹ ਪੁਰਬ ਦੀ ਤੁਸੀਂ ਕਵਰੇਜ ਕਰ ਰਹੇ ਹੋ। ਸਭ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਦਿਨ ਪਹਿਲਾਂ ਇਹਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਵਿਆਹ ਪੁਰਬ?
ਇਹ ਤੇ 2 ਮਹੀਨੇ ਤੋਂ ਪਹਿਲਾਂ ਲਗਾਤਾਰ ਤਿਆਰੀਆਂ ਸੀ, ਕਿਉਂਕਿ ਪਹਿਲਾਂ ਸਹਿਜ ਪਾਠ 2 ਮਹੀਨੇ ਲਗਾਤਾਰ ਚੱਲੇ ਨੇ, ਫਿਰ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲੀ ਹੈ, ਫਿਰ ਪਹਿਲੀ ਤਰੀਕ ਤੋਂ ਲਗਾਤਾਰ ਸਮਾਗਮ ਚੱਲ ਰਹੇ ਨੇ ਆਲਰੇਡੀ, ਤੇ 3 ਤਰੀਕ ਨੂੰ ਨਗਰ ਕੀਰਤਨ ਕੱਢਿਆ ਸੀ। ਤੇ ਆਪ ਸਭ ਨੂੰ ਪਤਾ ਉਸ ਦਿਨ ਮੀਂਹ ਵੀ ਬਹੁਤ ਜ਼ਬਰਦਸਤ ਸੀ, ਪਰ ਸੰਗਤਾਂ ਦਾ ਫੇਰ ਵੀ ਬੜਾ ਪਿਆਰ ਤੇ ਚਾਅ ਸੀ ਸੰਗਤਾਂ ਨੂੰ। ਜਿੱਧਰ ਜਿੱਧਰ ਦੀ ਮਹਾਰਾਜ ਨੇ ਚਰਨ ਪਾਏ, ਉਧਰ ਸੰਗਤਾਂ ਦਾ ਪੂਰਾ ਪਿਆਰ ਸੀ। ਬੜਾ ਮਾਣ ਸਨਮਾਨ ਲੁਧਿਆਣੇ ਦੀਆਂ ਸੰਗਤਾਂ ਦੇ। ਤੇ ਮੈਂ ਤੇ ਇਹੀ ਅਰਦਾਸ ਬੇਨਤੀ ਜੋੜਦੀ ਕਰਦਾ ਵੀ ਲੁਧਿਆਣੇ ਦੀਆਂ ਸੰਗਤਾਂ ਨੂੰ ਸਤਿਗੁਰੂ ਸਦਾ ਹੀ ਚੜ੍ਹਦੀ ਕਲਾ ਬਖਸ਼ਣ, ਤਰੱਕੀਆਂ ਬਖਸ਼ਣ, ਮਾਣ ਸਨਮਾਨ ਬਖਸ਼ਣ, ਸਭ ਦੇ ਕਾਰੋਬਾਰ 'ਚ ਬਰਕਤਾਂ ਪਾਏ। ਤੇ ਜਿੱਦਾਂ ਹੀ ਸਾਰੇ ਭਾਈਚਾਰਕ ਸਾਂਝ ਨਾਲ ਮਨਾਉਂਦੇ ਨੇ ਦਿਨ, ਤੇ ਮੈਂ ਮਾਲਕ ਤੇ ਤਾਂ ਇਹੀ ਬੇਨਤੀ ਕਰਦਾ ਕਿ ਸਾਰੇ ਆਪਾਂ ਇਸੇ ਤਰ੍ਹਾਂ ਮਿਲ ਵਰਤ ਕੇ, ਕੋਈ ਕਿਸੇ ਦਾ ਦੁਬਿਧਾ ਨਾ ਰਹੇ, ਕੋਈ ਕਿਸੇ ਬੈਰ ਵਿਰੋਧ ਨਾ ਰਹੇ। ਸਾਰੇ ਦੇਖੋ ਇੱਥੇ ਰਲ ਕੇ, ਇੱਥੇ ਕੋਈ ਪਤਾ ਲੱਗਦਾ ਪਿਆ ਵੀ ਕੌਣ ਹੈ ਕੌਣ ਨਹੀਂ। ਸਾਰੇ ਅਸੀਂ ਇੱਕ ਮਿੱਕ ਹੋ ਕੇ ਅਸੀਂ ਦਿਨ ਮਨਾ ਰਹੇ ਹਾਂ। ਸਾਡੇ ਹਿੰਦੂ ਵੀਰ, ਸਿੱਖ ਵੀਰ, ਹਰ ਜਿੰਨੇ ਵੀ ਮਜ਼ਹਬ ਨੇ, ਸਾਰੇ ਇੱਕ ਮੁੱਠ ਹੋ ਕੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਦਿਨ ਆ, ਉਹ ਆਪਾਂ ਵਿਆਹ ਪੁਰਬ ਮਨਾ ਰਹੇ ਹਾਂ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਕਵਰੇਜ ਕਰਨ ਵਾਸਤੇ ਉਚੇਚੇ ਤੌਰ ਤੇ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਧੰਨ ਭਾਗ ਵਡਭਾਗ ਹਨ ਕਿ ਸਾਰੀ ਸੰਗਤ ਇਕੱਠੀ ਹੋ ਕੇ ਉਪਰਾਲਾ ਕਰ ਰਹੀ ਹੈ। ਕਾਫੀ ਸਾਲਾਂ ਤੋਂ ਅਸੀਂ ਇਹ ਸੰਗਤ ਵਿੱਚ ਅਸੀਂ ਇਕੱਠੇ ਹੋ ਕੇ ਰਲ ਮਿਲ ਕੇ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਮਨਾਉਂਦੇ ਆਏ ਹਾਂ। ਤੇ ਜਦੋਂ ਸੰਗਤ ਦਾ ਉਪਰਾਲਾ, ਜਦੋਂ ਇਹ ਬਹੁਤ ਵਧੀਆ ਰਲ ਮਿਲ ਕੇ ਜਦੋਂ ਨਗਰ ਕੀਰਤਨ ਕੱਢਿਆ ਜਾਂਦਾ ਹੈ, ਹਫ਼ਤਾਵਾਰੀ ਸਮਾਗਮ ਹੁੰਦੇ ਹਨ, ਬਹੁਤ ਹੀ ਆਨੰਦ ਆਉਂਦਾ ਹੈ। ਦਰਬਾਰ ਸਾਹਿਬ ਤੋਂ ਰਾਗੀ ਆਏ ਹਨ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਹੋਇਆ ਹੈ, ਬਹੁਤ ਹੀ ਵਧੀਆ। ਤੇ ਸੰਗਤ 'ਚ ਇੰਨਾ ਉਤਸ਼ਾਹ ਹੈ ਕਿ ਖੜਨ ਦੀ ਵੀ ਆਪ ਜੀ ਦੇਖ ਸਕਦੇ ਹੋ, ਖੜਨ ਦੀ ਵੀ ਕਿਤੇ ਜਗ੍ਹਾ ਨਹੀਂ ਹੈ, ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈ।
ਸੰਗਤਾਂ 'ਚ ਕਿੰਨਾ ਉਤਸ਼ਾਹ ਦੇਖਿਆ ਜਾ ਰਿਹਾ ਅੱਜ ਬਾਹਰ?
ਆਨੰਦ ਹੀ ਆਨੰਦ ਹੈ। ਜਿੱਥੇ ਵੀ ਦੇਖੋ ਸੰਗਤ ਬੈਠੀ ਹੋਈ ਆਪ ਨੂੰ ਨਜ਼ਰ ਆਏਗੀ ਜੀ। ਤੇ ਬਹੁਤ ਹੀ ਆਨੰਦ ਵਿੱਚ ਹੈ ਸੰਗਤ, ਬਹੁਤ ਹੀ ਉਹਨਾਂ ਨੂੰ ਚਾਅ ਚੜਿਆ ਹੋਇਆ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ। ਜਿਵੇਂ ਘਰ 'ਚ ਵਿਆਹ ਹੁੰਦਾ ਹੈ, ਉਸ ਤੋਂ ਵੀ ਜ਼ਿਆਦਾ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਦਾ ਸਾਨੂੰ ਚਾਅ ਚੜ੍ਹ ਜਾਂਦਾ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
1 2 ਕਰਨਾ।
ਹਾਂ, ਇੱਕ ਮਿੰਟ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਪ੍ਰਕਾਰ ਨਾਲ ਵਿਆਹ ਪੁਰਬ ਜਿਹੜਾ ਗੁਰਦੁਆਰਾ ਗਊਘਾਟ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਪਾਰ ਕਿਰਪਾ ਦਾ ਸਦਕਾ ਅੱਜ ਉਹਨਾਂ ਦੇ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ ਅੱਜ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਔਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈਗਾ ਔਰ ਸਟਾਲ ਲੰਗਰਾਂ ਹਾਲ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ, ਤਰ੍ਹਾਂ ਤਰ੍ਹਾਂ ਦੇ ਸਟਾਲ ਲੱਗੇ ਆ ਔਰ ਸੰਗਤਾਂ ਨੂੰ ਬੜੀਆਂ ਝੂਮ ਕੇ ਦਰਸ਼ਨ ਦਿਦਾਰੇ ਕਰ ਰਹੀਆਂ।
ਅੱਛਾ, ਛੋਟੇ ਬੱਚਿਆਂ ਦਾ ਉਤਸ਼ਾਹ ਕਿੰਨਾ ਦੇਖਿਆ? ਰਾਤ ਦੇ 11 ਵਜ ਗਏ, ਬੱਚੇ ਤਾਂ ਸੋਇਆ।
ਬੱਚਿਆਂ ਨੂੰ ਖੁਸ਼ੀ ਬੜੀ ਆ ਜੀ, ਅੱਜ ਵਿਆਹ ਪੁਰਬ ਆ ਨਾ, ਬੱਚੇ ਤਾਂ ਸਾਰਿਆਂ ਨਾਲੋਂ ਪਹਿਲੇ ਹੁੰਦੇ ਆ ਵਿਆਹ ਪੁਰਬ ਦੇ ਵਿੱਚ। ਵਿਆਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਜਿਹੜਾ ਅਕਾਲ ਪੁਰਖ ਆ ਉਹਨਾਂ ਦਾ ਵਿਆਹ, ਉਹਦੇ ਵਿਆਹ 'ਚ ਤਾਂ ਹਰ ਬੰਦਾ ਹੀ ਝੂਲਦਾ, ਉੱਥੇ ਤਾਂ ਹਰ ਹੀ।
ਠਾਠਾ ਮਾਰਦਾ ਸੰਗਤਾਂ ਦਾ ਇਕੱਠ ਹੈਗਾ, ਜਿੰਨਾ ਹੀ ਕਹਿ ਲਓ ਕਿ ਅੰਦਰ ਓਨਾ ਹੀ ਬਾਹਰ ਹੈਗਾ।
ਮੈਂ ਕਿਹਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਪਾਰ ਕਿਰਪਾ, ਕਿਉਂਕਿ ਇਹ ਚਰਨ ਛੋਹ ਗੁਰੂ ਨਾਨਕ ਦੇਵ ਜੀ ਦੇ ਇਹ ਧਰਤੀ ਆ, ਇਹ 12 ਇਹ ਧਰਤੀ ਨੂੰ, ਕਿਉਂਕਿ ਇਹੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤੇ ਸੀਗੇ ਵੀ ਇਹ ਘੋ ਘੋ ਕੇ ਬਸੇਗਾ ਔਰ ਇੱਥੇ ਸਤਲੁਜ ਵਗਦਾ ਸੀਗਾ ਜਿਹੜਾ ਅੱਜ ਸਤਕੋਹ ਦੇ ਉੱਤੇ ਜਾ ਕੇ ਚੱਲਦਾ ਪਿਆ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਹੈਗੀ ਆ। ਔਰ ਇਹ ਪ੍ਰੋਗਰਾਮ ਜਿਹੜੇ ਹੈਗੇ 3 ਤਰੀਕ ਤੋਂ ਨਗਰ ਕੀਰਤਨ ਸੀਗਾ, 4 ਤਰੀਕ ਤੋਂ ਲੈ ਕੇ ਅੱਜ 10 ਤਰੀਕ ਹੋ ਗਈ ਆ। ਇੱਦਾਂ ਹੀ ਲਗਾਤਾਰ ਕੀਰਤਨੀਏ, ਕਥਾਵਾਚਕ, ਢਾਡੀ, ਰਾਗੀ, ਕਵੀ ਦਰਬਾਰ ਅੱਜ ਤੱਕ ਹੁੰਦੇ ਰਹੇ ਆ। ਹੁਣ ਭਾਈ ਲਖਵਿੰਦਰ ਸਿੰਘ ਜੀ ਕਰਨਗੇ ਕੀਰਤਨ, ਜਾਣੀ ਦੀ 11 ਤੋਂ ਲੈ ਕੇ 12 ਵਜੇ ਤੱਕ, 12 ਵਜੇ ਸਮਾਪਤੀ ਹੋ ਗਈ ਬੈਂਡ ਬਾਜਿਆਂ ਨਾਲ ਔਰ ਫੁੱਲਾਂ ਦੀ ਵਰਸ਼ਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਪ੍ਰਕਾਰ ਦੇ ਨਾਲ ਜਿਹੜਾ ਗਊਘਾਟ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਹੈਗਾ ਵਾ ਵਿਆਹ ਪੁਰਬ ਜਿਹੜਾ ਮਨਾਇਆ ਜਾ ਰਿਹਾ, ਸੰਗਤਾਂ 'ਚ ਕਿੰਨਾ ਉਤਸ਼ਾਹ ਦੇਖਿਆ ਜਾ ਰਿਹਾ ਹੈਗਾ, ਸਮਾਗਮ ਕਿੰਨੇ ਵਜੇ ਤੋਂ ਸ਼ੁਰੂ ਹੋਏ ਹੋਏ ਨੇ ਸਵੇਰ ਤੋਂ?
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਬਹੁਤ ਹੀ ਪਾਵਨ ਪਵਿੱਤਰ ਖੁਸ਼ੀਆਂ ਭਰਿਆ ਦਿਹਾੜਾ ਵਾ। ਅੱਜ ਦੇ ਦਿਨ ਬਾਬਾ ਨਾਨਕ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਆਨੰਦ ਕਾਰਜ ਬਟਾਲੇ ਦੀ ਪਾਵਨ ਪਵਿੱਤਰ ਧਰਤੀ ਤੇ ਹੋਇਆ ਤੇ ਐਸੇ ਸ਼ੁਭ ਦਿਹਾੜੀਆਂ ਨੂੰ, ਖੁਸ਼ੀਆਂ ਨੂੰ ਮੰਨਦਿਆਂ ਹੋਇਆਂ ਔਰ ਮਨਾਉਂਦਿਆਂ ਹੋਇਆਂ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਅੱਜ ਦਾ ਇਹ ਪਾਵਨ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ। ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਜੋ ਆਪ ਜੀ ਦੇਖ ਰਹੇ ਹੋ, ਠਾਠਾਂ ਮਾਰਦਾ ਸੰਗਤਾਂ ਦਾ ਇਕੱਠ ਕਿ ਖਲੋਣ ਨੂੰ ਜਗ੍ਹਾ ਨਹੀਂ, ਬੈਠਣ ਨੂੰ ਜਗ੍ਹਾ ਨਹੀਂ। ਇੰਨਾ ਉਤਸ਼ਾਹ ਸੰਗਤਾਂ ਦੇ ਵਿੱਚ ਹੈ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਦੇਖਣ ਵਾਸਤੇ ਤੇ ਮਨਾਉਣ ਵਾਸਤੇ। ਤੇ ਬੜੇ ਸਤਿਕਾਰਯੋਗ ਰਾਗੀ ਸਿੰਘ ਦਰਬਾਰ ਸਾਹਿਬ ਤੋਂ ਆ ਕੇ ਵਾਰੀ-ਵਾਰੀ ਦੇ ਨਾਲ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਸ਼ਬਦ ਨਾਲ ਜੋੜਦੇ ਪਏ ਨੇ। ਤੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਨੇਕ ਸਿੰਘ ਜੀ ਵੱਲੋਂ, ਦਾਸ ਵੱਲੋਂ ਆਪ ਸਾਰੀ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਤੇ ਲੱਖ ਲੱਖ ਵਧਾਈ ਦਿੰਦੇ ਹਾਂ।
ਛੋਟੇ ਛੋਟੇ ਬੱਚਿਆਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਰਾਤ ਦੇ 11 ਵੱਜ ਚੁੱਕੇ ਨੇ ਔਰ ਬੱਚਿਆਂ 'ਚ ਇੰਝ ਲੱਗ ਰਿਹਾ ਕਿ ਸਵੇਰ ਦੇ ਅਜੇ 11 ਵਜੇ ਨੇ। ਇੰਨਾ ਉਤਸ਼ਾਹ ਦੇਖ ਕੇ ਕਿੱਦਾਂ?
ਨਹੀਂ, ਉਤਸ਼ਾਹ ਦੇਖਣ ਨੂੰ ਇੰਨਾ ਹੈ ਕਿ ਜੀ ਲਫ਼ਜ਼ ਸਾਡੇ ਕੋਲ ਹੈ ਨਹੀਂ ਜਿਹਨਾਂ ਲਫ਼ਜ਼ਾਂ ਦੇ ਨਾਲ ਅਸੀਂ ਸੰਗਤ ਦਾ ਸ਼ੁਕਰਾਨਾ ਕਰ ਸਕੀਏ ਤੇ ਧੰਨਵਾਦ ਕਰ ਸਕੀਏ। ਇੱਕ ਬੱਚਾ ਆਇਆ ਤੇ ਉਹ ਕਹਿਣ ਲੱਗਾ, ਬਾਬਾ ਜੀ, ਅਰਦਾਸ ਕਰਨੀ ਹੈ। ਮੈਂ ਕਿਹਾ, ਕੀ ਅਰਦਾਸ ਕਰਨੀ ਹੈ? ਬਹੁਤ ਘੱਟ ਉਮਰ, ਦੇਖੋ ਰਾਤ ਦੇ 11 ਵੱਜ ਰਹੇ ਨੇ, ਕਹਿੰਦਾ ਮੇਰੀ ਅਰਦਾਸ ਕਰੋ ਕਿ ਮੈਨੂੰ ਗੁਰੂ ਪਾਤਸ਼ਾਹ ਦੇ ਦਰਸ਼ਨ ਹੋ ਜਾਣ। ਤੇ ਮੇਰਾ ਮਨ ਭਰ ਆਇਆ ਉਹਦੇ ਲਫ਼ਜ਼ ਸੁਣ ਕੇ ਕਿ ਇੰਨਾ ਪਿਆਰਾ ਬੱਚਾ, ਇੰਨੀ ਪਿਆਰੀ ਲਗਨ ਗੁਰੂ ਨਾਨਕ ਪਾਤਸ਼ਾਹ ਦੇ ਦਰ ਨਾਲ ਕਿ ਉਹ ਕਹਿ ਰਿਹਾ ਕਿ ਮੈਨੂੰ ਗੁਰੂ ਪਾਤਸ਼ਾਹ ਦੇ ਦਰਸ਼ਨ ਹੋ ਜਾਣ। ਫਿਰ ਉਹਨਾਂ ਦੀ ਅਰਦਾਸ ਵੀ ਕੀਤੀ ਤੇ ਬੱਚਿਆਂ 'ਚ ਇੰਨਾ ਲਗਨ ਹੈ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਤੀ, ਬਾਣੀ ਦੇ ਪ੍ਰਤੀ, ਸਿੱਖੀ ਦੇ ਪ੍ਰਤੀ। ਤੇ ਅਸੀਂ ਕਹਿੰਦੇ ਹਾਂ ਕਿ ਸਾਡੀ ਇਹੀ ਫੁਲਵਾੜੀ ਹੈ, ਵੱਧ ਤੋਂ ਵੱਧ ਸਾਡੇ ਬੱਚੇ ਗੁਰਸਿੱਖੀ ਨਾਲ ਜੁੜਨ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਹੈਗਾ ਵੱਧ ਤੋਂ ਵੱਧ ਅਸੀਂ ਸਾਰੇ ਸਿੱਖ ਸਰਦਾਰ ਬਣ ਸਕੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ ਗੁਰੂ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਭਾਈ ਸਾਹਿਬ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਜੀ, ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਵਾ ਤੇ ਸਵੇਰ ਤੋਂ ਲੈ ਕੇ ਹੁਣ ਤੱਕ ਬੱਚੇ ਕਿੰਨੀ ਸੇਵਾ ਕਰ ਰਹੇ ਆ ਜੀ, ਲੰਗਰਾਂ ਦੇ ਵਿੱਚ ਸੇਵਾ ਕਰ ਰਹੇ ਆ ਜੀ। ਤੇ ਦੇਖੋ ਉੱਥੇ ਅਲੱਗ-ਅਲੱਗ ਤਰ੍ਹਾਂ ਦੇ ਫਰੂਟ ਦੀ ਸਟਾਲ ਲੱਗੀ ਹੋਈ ਹੈ ਜੀ, ਹੋਰ ਸਟਾਲਾਂ ਲੱਗੀਆਂ ਹੋਈਆਂ, ਸੰਗਤਾਂ ਬੜੇ ਉਤਸ਼ਾਹ ਨਾਲ ਸੇਵਾ ਕਰ ਰਹੀਆਂ ਜੀ। ਤੇ ਰਾਤ ਦੇ 11 ਵਜੇ ਆ ਜੀ, 12 ਵਜੇ ਸਮਾਪਤੀ ਹੋਣੀ ਆ। ਤੁਸੀਂ ਦੇਖੋ ਬੱਚੇ ਕਿਵੇਂ ਆ ਰਹੇ ਆ ਜੀ, ਛੋਟੇ ਛੋਟੇ ਬੱਚੇ ਆ ਜਿਹੜੇ, ਅੱਜ ਸਾਨੂੰ ਉਹਨਾਂ ਨੂੰ ਸੰਭਾਲਣ ਦੀ ਲੋੜ ਆ ਜੀ। ਤੇ ਵਾਤਾਵਰਨ ਦੇ ਪ੍ਰਤੀ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨੇ ਵੀ ਇੱਥੋਂ ਗੁਰੂ ਨਾਨਕ ਪਾਤਸ਼ਾਹੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਦੀਆਂ ਵਧਾਈਆਂ ਦਿੱਤੀਆਂ ਜੀ। ਸਾਰੀ ਸੰਗਤ ਨੂੰ ਉਹਨਾਂ ਵੱਲੋਂ ਵੀ ਬਹੁਤ ਬਹੁਤ ਵਧਾਈਆਂ ਜੀ। ਬਹੁਤ ਬਹੁਤ ਧੰਨਵਾਦ ਜੀ।
ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ